किसी भी फसल का अगर आपको सीड्स अच्छी गुणवत्ता वाला मिल जाता है तो आधे खर्चे ऐसे ही ख़त्म हो जाते हैं, क्योंकि रोग बीमारियां उसमें नहीं आते हैं। ऐसे ही इस किसान ने आलू की तीन किस्मों की बुआई की है और क्या चीज़ें उसने बताया है, चलिए वीडियो पूरा देखिएगा और चैनल पर नए हैं सब्सक्राइब कर लीजिएगा। नमस्कार, मैं सतीश फार्मिंग आइडिया में आपका एक बार फिर से स्वागत करता हूं।
हमने सुखदेव भाई मारकंडा से शाहबाद से बीज लिया था भाई सुखदेव से। ये अपना जो प्लाट लगा हुआ है ये है कुफरी हिमालनी का। भाई ने बहुत ही अच्छा बीज दिया था हमें, क्योंकि जितना भी बीज हमने भाई से मंगवाया था, तीन वैरायटी मंगाई थी, कुफरी हिमालनी, कुफरी मोहन और कुफरी सॉरी एल आर, ये तीन वैरायटी मंगाई थी और तीनों वैरायटी ही बहुत अच्छी जमी है। ਕੋਈ ਬੀਜ ਦੇ ਵਿੱਚ ਆਪਣਾ ਆਪਾਂ ਕਹਿ ਦਈਏ ਬੁੱਚੜ ਨਹੀਂ ਆਇਆ ਹੈਗਾ ਤੇ ਨਾ ਹੀ ਕੋਈ ਦਾਣਾ ਮਰਿਆ, ਕੱਲਾ ਕੱਲਾ ਦਾਣਾ ਬਹੁਤ ਵਧੀਆ ਉੱਗ ਰਿਹਾ। ਤੇ ਆਪਣਾ ਇਹ ਕੁਫਰੀ ਹਿਮਾਲਣੀ ਲੱਗਿਆ ਹੋਇਆ, ਨਵੰਬਰ ਦੀ ਅਠਾਈ ਤਰੀਕ ਨੂੰ ਲਾਇਆ ਸੀ ਜੀ ਅਸੀਂ ਇਹ। ਤੇ ਆਪਣਾ ਇਹਨੂੰ ਤਿੰਨ ਗੱਟੇ ਯੂਰੀਆ ਤੇ ਦੋ ਗੱਟੇ ਡੀਏਪੀ ਦੇ ਪਾਏ ਨੇ ਹਜੇ ਤੱਕ। ਤੇ ਜਿਹੜਾ ਬੀਜ ਹੈ ਇਹ ਬਹੁਤ ਵਧੀਆ, ਮਤਲਬ ਵੀ ਆਪਦੀ ਚਾਲ ਚੱਲ ਰਿਹਾ, ਪੱਤੇ ਜਿਹੜੇ ਵਧੀਆ ਉੱਗਰ ਹੋ ਰਹੇ ਨੇ। ਘੱਟ ਸਮੇਂ ਦੇ ਵਿੱਚ ਆਪਾਂ ਕਹਿ ਦਈਏ ਵੀ ਬਹੁਤ ਵਧੀਆ ਆਪਾਂ ਨੂੰ ਰਿਜ਼ਲਟ ਦੇ ਰਿਹਾ ਬੀਜ ਇਹ। ਜਿਹੜੀ ਅਸੀਂ ਇਹਦੇ ਤੇ ਦਵਾਈ ਆ ਉਹ ਅਮੈਸਟੋ ਪ੍ਰਾਈਮ ਕੀਤੀ ਸੀ ਬਾਹਰ ਦੀ, ਬੀਜ ਲਾਉਣ ਤੋਂ ਪਹਿਲਾਂ ਜਿਹੜੀ ਆਪਾਂ ਲਾਉਂਦੇ ਆ। ਤੇ ਦੋ ਸਪਰੇਆਂ ਹੋਈਆਂ ਨੇ ਇਹਨੂੰ ਹਜੇ ਤੱਕ, ਤਿੰਨ ਪਾਣੀ ਲੱਗੇ ਨੇ ਜੀ। ਚੌਥੇ ਪਾਣੀ ਦੀ ਬਸ ਹੁਣ ਤਿਆਰੀ ਆ, ਲਾਸਟ ਖਾਦ ਪਾ ਕੇ ਅਸੀਂ ਇਹਨੂੰ ਤੇ ਮਿੱਟੀ ਲਾਤੀ। ਮਿੱਟੀ ਥੋੜੀ ਲੇਟ ਹੋ ਗਈ ਕਿਉਂਕਿ ਬਾੜ ਆਉਣ ਕਰਕੇ ਆਲੂ ਲੇਟ ਸੀਗੇ, ਮਹੀਨਾ ਡੇਢ ਮਹੀਨਾ ਲੇਟ ਹੋਣ ਕਰਕੇ ਫਿਰ ਪਾਣੀ ਜਦੋਂ ਲਾਇਆ ਤੇ ਉਹਦੇ ਬਾਅਦ ਛੇਤੀ ਵੱਤਰ ਨਹੀਂ ਆਈ ਹੈਗੀ, ਜਿਸ ਕਰਕੇ ਮਿੱਟੀ ਥੋੜੀ ਲੇਟ ਹੋ ਗਈ। ਪੌਦੇ ਥੋੜੇ ਜ਼ਿਆਦਾ ਵੱਡੇ ਹੋ ਗਏ, ਰੂਟਸ ਜਿਹੜੀਆਂ ਸਟੈਮ ਨੇ ਉਹ ਜ਼ਿਆਦਾ ਵੱਡੀਆਂ ਹੋ ਗਈਆਂ ਇਹਦੀਆਂ। ਤੇ ਜਿਹੜਾ ਸਾਨੂੰ ਬੀਜ ਆ ਉਹਦਾ ਬਹੁਤ ਵਧੀਆ ਰਿਜ਼ਲਟ ਹੈ। ਤਿੰਨੇ ਬੀਜ ਹੀ ਬਹੁਤ ਵਧੀਆ ਉੱਗ ਰਹੇ ਨੇ, ਨਾ ਤਾਂ ਕੋਈ ਦਾਣਾ ਮਰਿਆ ਤੇ ਨਾ ਹੀ ਕੋਈ ਐ ਹੋਇਆ ਵੀ ਵਿੱਚ ਬੁੱਚੜ ਜਿਹਾ ਨਹੀਂ ਆ ਜਾਂਦਾ, ਜਿਵੇਂ ਕਹਿ ਦਿੰਦੇ ਵਿੱਚ ਇਕੱਠੇ ਜਿਹੇ ਪੱਤੇ ਵਾਲਾ ਆ ਜਾਂਦਾ, ਨਾ ਉਹ ਚੀਜ਼ ਆਈ ਹੈਗੀ। ਬੀਜ ਬਹੁਤ ਸੋਹਣਾ ਹੈ। ਬੀਜ ਦੀਆਂ ਸਟੈਮ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਪਰਾਲੀ ਵਿੱਚ ਵਾਹੀ ਸੀਗੀ, ਪਰਾਲੀ ਵਿੱਚ ਵਾਹ ਕੇ ਤੇ ਫਿਰ ਅਸੀਂ ਬੀਜ ਲਾਇਆ ਸੀ। ਇਹ ਜਿਹੜੀ ਇਹ ਰੂਟਸ ਨੇ ਉਹ ਤੁਸੀਂ ਦੇਖ ਸਕਦੇ ਹੋ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਕਿਸੇ ਦੇ ਛੇ ਨੇ, ਕੋਈ ਸੱਤ ਹੈ, ਅੱਠ, ਨੌ, ਦਸ ਤੱਕ ਵੀ ਹੈਗੀਆਂ ਨੇ। ਇੰਨੇ ਇੰਨੇ ਮਤਲਬ ਵੀ ਛੇ ਸੱਤ ਤੋਂ ਘੱਟ ਤਾਂ ਕੋਈ ਹੈ ਹੀ ਨਹੀਂ ਬੂਟੇ ਦੇ ਵੀ ਜਿਹਦੇ ਨਾ ਹੋਣ, ਸਾਰੀਆਂ ਇੰਨੇ ਇੰਨੀਆਂ ਨੇ। ਕੁਫਰੀ ਮੋਹਨ ਹੈ ਜਿਹੜਾ, ਉਹਦੀ ਵੀ ਗਰੋਥ ਬਹੁਤ ਵਧੀਆ ਹੋਈ ਹੈ। ਤੇ ਜਿਹੜਾ ਐਲ ਆਰ ਲਿਆ ਅਸੀਂ, ਇਹ ਉਹਦੀ ਵੀ ਗਰੋਥ ਬਹੁਤ ਵਧੀਆ ਹੈ। ਤੁਸੀਂ ਦੇਖ ਸਕਦੇ ਹੋ ਸਾਰਾ ਵਧੀਆ ਖੜਿਆ ਇੱਕ ਸਾਰ।
ਤੇ ਅੱਗੇ ਤੋਂ ਵੀ ਅਸੀਂ ਜੋ ਵੀ ਬੀਜ ਜਿਹੜਾ ਹੋਰ ਮੰਗਾਉਣਾ ਹੈ, ਉਹ ਅਸੀਂ ਸੁਖਦੇਵ ਬਾਈ ਤੋਂ ਹੀ ਮੰਗਾਵਾਂਗੇ, ਕਿਉਂਕਿ ਇਹਨਾਂ ਦਾ ਜਿਹੜਾ ਬੀਜ ਦਾ ਜਿਹੜਾ ਇਹਨਾਂ ਨੇ ਕਿਹਾ ਸੀਗਾ ਵੀ ਗੁੱਲਾ ਸਾਈਜ਼ ਬੀਜ ਆਊਗਾ, ਉਹੀ ਸਾਈਜ਼ ਬੀਜ ਆਇਆ। ਨਾ ਕੋਈ ਗੋਲੀ ਆਈ, ਵਧੀਆ ਸੀਗਾ ਸਾਰਾ ਹੀ, ਨਾ ਕੋਈ ਗਲਿਆ ਨਿਕਲੇ ਵਿੱਚੋਂ। ਲਾਇਆ ਬਹੁਤ ਵਧੀਆ ਲੱਗਿਆ ਸਾਨੂੰ ਬੀਜ ਇਹ। ਅਸੀਂ ਧੰਨਵਾਦ ਕਰਦੇ ਹਾਂ ਸੁਖਦੇਵ ਸਿੰਘ ਬਾਈ ਦਾ, ਮਾਰਕੰਡਾ ਤੋਂ ਨੇ ਜੋ।